ਆਜ਼ਾਦ ਕਿਸਾਨ ਕਮੇਟੀ ਦੁਆਬਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਆਜ਼ਾਦ ਕਿਸਾਨ ਕਮੇਟੀ ਦੁਆਬਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਇੱਕ ਪਾਸੇ ਤਾਂ ਪੰਜਾਬ ਸਰਕਾਰ ਵੱਲੋਂ ਨਿਰਵਿਘਨ ਬਿਜਲੀ ਦੇਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਦੂਜੇ ਪਾਸੇ ਕਈ ਅਜਿਹੇ ਵੀ ਪਿੰਡ ਨੇ ਜਿੱਥੇ ਬਿਜਲੀ ਦੀ ਸਪਲਾਈ ਠੀਕ ਨਹੀਂ ਤੇ ਅੱਤ ਦੀ ਪੈ ਰਹੀ ਗਰਮੀ ਵਿੱਚ ਲੋਕ ਸੜਕਾਂ ਤੇ ਧਰਨਾ ਲਗਾਉਣ ਨੂੰ ਮਜਬੂਰ ਹੋ ਗਏ ਨੇ। ਮਾਮਲਾ ਫਗਵਾੜਾ ਨਜ਼ਦੀਕੀ ਪਿੰਡ ਰਿਹਾਣਾ ਜੱਟਾਂ ਦਾ ਹੈ, ਜਿੱਥੇ ਪਿੰਡ ਵਾਸੀਆਂ ਵੱਲੋਂ ਬਿਜਲੀ ਬੋਰਡ ਖਿਲਾਫ ਧਰਨਾ ਲਗਾ ਦਿੱਤਾ ਗਿਆ। ਧਰਨਾਕਾਰੀ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਿਜਲੀ ਬੋਰਡ ਦੇ ਕਰਮਚਾਰੀਆਂ ਵੱਲੋਂ ਖੱਜਲ ਕੀਤਾ ਜਾ ਰਿਹਾ ਹੈ, ਪੂਰੀ ਬਿਜਲੀ ਨਹੀਂ ਦਿੱਤੀ ਜਾ ਰਹੀ। ਉਹਨਾਂ ਕਿਹਾ ਕਿ ਬਿਜਲੀ ਦੀ ਕਟੌਤੀ ਕਾਰਨ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਧਰਨਾਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਨੇ ਅੱਠ ਘੰਟੇ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ, ਪਰ ਸਿਰਫ ਦੋ ਘੰਟੇ ਹੀ ਉਹਨਾਂ ਨੂੰ ਲਾਈਟ ਮਿਲ ਰਹੀ ਹੈ।
ਦੇਖੋ, ਅਸੀਂ ਨਹੀਂ ਚਾਹੁੰਦੇ ਜੀ ਇਹ ਸੜਕ ਜਾਮ ਕਰੀਏ, ਅਸੀਂ ਨਹੀਂ ਚਾਹੁੰਦੇ ਲੋਕਾਂ ਨੂੰ ਪਰੇਸ਼ਾਨ ਕਰੀਏ।
ਜੀ।
ਸਾਡਾ ਮਸਲਾ ਇਹ ਆ ਕਿ ਜਿਹੜੇ ਕਿਸਾਨ ਆ ਇਸ ਇਲਾਕੇ ਦੇ, ਉਹਨਾਂ ਦੀ ਜਿਹੜੀ ਫਸਲ ਆ ਝੋਨੇ ਦੀ, ਉਹ ਸੁੱਕ ਰਹੀ ਆ।
ਜੀ। ਜੀ।
ਜਿਹੜੀ ਬੱਤੀ ਆ, ਅੱਠ ਘੰਟੇ ਦੇ ਬਹਾਨੇ ਇੱਕ ਘੰਟਾ ਜਾਂ ਦੋ ਘੰਟੇ ਵੀ ਬੱਤੀ ਨਹੀਂ ਆ ਰਹੀ, ਜਿਹਦੇ ਕਰਕੇ ਸਾਨੂੰ ਦੋ ਘੰਟੇ ਹੋ ਗਏ ਉਹ ਗੇਟ ਦੇ ਮੋਹਰੇ ਬੈਠਿਆਂ ਨੂੰ।
ਜੀ। ਜੀ।
ਸਾਡੀ ਜਦੋਂ ਕਿਸੇ ਨੇ ਕੋਈ ਇਹਨਾਂ ਦਾ ਅਫਸਰ ਜਿਹੜਾ ਉਹ ਬਾਹਰ ਨਿਕਲ ਕੇ ਨਹੀਂ ਆਇਆ, ਇਹਨਾਂ ਕਿਸੇ ਨੇ ਆ ਕੇ ਸਾਡੀ ਗੱਲ ਨਹੀਂ ਸੁਣੀ, ਤੇ ਸਾਨੂੰ ਮਜਬੂਰੀ ਦੇ ਵਿੱਚ ਆ ਕੇ ਆ ਸੜਕ ਤੇ ਬਹਿਣਾ ਪਿਆ। ਉਹ ਵੀ ਇਸ ਕਰਕੇ ਬਹਿਣਾ ਪਿਆ ਕਿ ਸਾਡੀ ਕੋਈ ਤਾਂ ਗੱਲ ਸੁਣ ਲੇ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਸੁਣ ਲੇ, ਉਹ ਇਹਨਾਂ ਤੇ ਦਬਾਅ ਪਾਵੇ ਕਿ ਇਹਨਾਂ ਨੂੰ ਕਿਸਾਨਾਂ ਨੂੰ ਬੱਤੀ ਦਿਓ। ਝੋਨੇ ਦੀ ਫਸਲ ਸਾਡੀ ਮੇਨ ਫਸਲ ਆ, ਜੇ ਉਹ ਫਸਲ ਮਰ ਗਈ ਤੇ ਬਹੁਤ ਸਾਰੇ ਕਿਸਾਨ ਆ ਜਿਹੜੇ ਉਹ ਕਰਜ਼ੇ ਥੱਲੇ ਆ ਜਾਣਗੇ।
ਅੱਜ ਕਿੰਨੇ ਪਿੰਡਾਂ ਦੇ ਕਿਸਾਨ ਹੈ ਜਿਹੜੇ ਇੱਥੇ ਇਕੱਠੇ ਹੋ ਕੇ ਧਰਨਾ ਲਾਇਆ ਜੀ?
ਇਹ ਵੀਹ ਪੱਚੀ ਪਿੰਡਾਂ ਦੇ ਕਿਸਾਨ ਆ ਜਿਹੜੇ ਆ ਰਹੇ ਤੇ ਆਰ ਪਹੁੰਚ ਰਹੇ ਆ ਜੀ।
ਜੀ।
ਇਹ ਇਹਦਾ ਦੇਖੋ ਜੀ, ਸਾਫ਼ ਇੱਕੋ ਇੱਕ ਮੇਨ ਕਾਰਨ ਹੈਗਾ ਕਿ ਜਿਹੜੀ ਅ, ਬਿਜਲੀ ਹੈ ਉਹ ਰੋਜ਼ਾਨਾ ਤਿੰਨ ਘੰਟੇ, ਦੋ ਘੰਟੇ ਜਾਂ ਚਾਰ ਘੰਟੇ ਆਉਂਦੀ ਆ, ਤੇ ਜ਼ਿਮੀਂਦਾਰਾਂ ਦਾ ਜਿਹੜਾ ਝੋਨਾ ਆ ਉਹ ਸਾਰਾ ਜਿਹੜਾ ਹੈਗਾ ਉਹਨਾਂ ਨੇ ਠੇਕੇ ਦੇ ਜ਼ਮੀਨਾਂ ਮਹਿੰਗੇ ਭਾਅ ਦੀਆਂ ਲੈ ਕੇ ਲਾਏ ਆ, ਤੇ ਉਹ ਸਾਰਾ ਜਿਹੜਾ ਆ ਉਹ ਖਤਮ ਖਰਾਬ ਹੋ ਗਿਆ।
ਜੀ। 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 ਜੀ।
ਤੇ ਜੇ ਇਸ ਤਰੀਕੇ ਇਹ ਹਾਲਤ ਰਹੀ ਤੇ ਝੋਨਾ ਜਿਹੜਾ ਸਾਰਾ ਉਹਨਾਂ ਨੂੰ ਵਾਹੁਣਾ ਪੈਣਾ ਆ, ਤੇ ਉਹਨਾਂ ਦਾ ਜਿਹੜਾ ਲੱਖਾਂ ਰੁਪਈਆ ਠੇਕੇ ਦਾ ਆ, ਮਾਮਲੇ ਦਾ ਆ, ਉਹ ਉਹਨਾਂ ਨੂੰ ਦੇਣਾ ਹੀ ਪੈਣਾ ਆ।
ਸਰ, ਕਿੰਨੇ ਦਿਨਾਂ ਤੋਂ ਬੱਤੀ ਨਹੀਂ ਇਦਾਂ ਕੱਟ ਲੱਗ ਰਹੇ ਆ?
ਇਹ ਹੁਣ ਕਾਫੀ ਚਿਰ ਹੋ ਗਿਆ ਆ, ਦੋ ਤਿੰਨ ਵੀਕਾਂ ਹੋ ਗਈਆਂ ਜਦਾਂ, ਕਾਫੀ ਚਿਰ ਹੋ ਗਿਆ।
ਤੇ ਪਹਿਲਾਂ ਤੁਸੀਂ ਪਹਿਲਾਂ ਇਹਦੇ ਬਾਰੇ ਬਿਜਲੀ ਵਿਭਾਗ ਨੂੰ ਕੋਈ ਜਾਣੂ ਕਰਵਾਇਆ ਜੀ?
ਮੈਂ ਕਿ ਇਹਨਾਂ ਨੂੰ ਸੌ ਵਾਰੀ ਫੋਨ ਕਰਦੇ, ਫੋਨ ਚੱਕਦਾ ਹੀ ਨਹੀਂ ਕੋਈ ਵੀ, ਫੋਨ ਹੀ ਨਹੀਂ ਚੱਕਦੇ।
ਜੀ। ਤੇ ਹੁਣ ਤੁਹਾਡੇ ਕੋਲ ਬਿਜਲੀ ਵਿਭਾਗ ਦਾ ਕੋਈ ਕਰਮਚਾਰੀ ਆਇਆ?
ਕੋਈ ਨਹੀਂ ਹਜੇ ਤੱਕ ਆਇਆ, ਨਾ ਕੋਈ ਬਿਜਲੀ ਵਿਭਾਗ ਦਾ ਅਧਿਕਾਰੀ ਆਇਆ, ਨਾ ਕੋਈ ਸਿਵਲ ਇੱਥੇ ਕੋਈ ਅਫਸਰ ਆਇਆ।
ਜੀ।
ਉਹਨਾਂ ਨੂੰ ਪਤਾ ਨਹੀਂ ਜਿਹੜੇ ਅਫਸਰ ਉੱਥੇ ਬੈਠੇ ਆ ਸਿਵਲ ਦੇ, ਚਾਹੇ ਏਡੀਸੀ ਐਸਡੀ ਕੋਈ ਵੀ ਆ, ਵੀ ਉੱਥੇ ਟ੍ਰੈਫਿਕ ਜਾਮ ਹੋਈ ਆ, ਲੋਕੀ ਬੜੇ ਪਰੇਸ਼ਾਨ ਆ, ਤੇ ਆ ਕੇ ਕੋਈ ਇੱਥੇ ਮਸਲੇ ਦਾ ਹੱਲ ਕਰਨ।
ਇਹ ਜੀ ਬਿਜਲੀ ਨਹੀਂ ਦੇ ਰਹੇ ਜੀ, ਬਿਜਲੀ ਬਿਜ- ਕਿਸਾਨਾਂ ਨੂੰ ਬੜਾ ਦੁਖੀ ਕੀਤਾ ਇਹਨਾਂ ਨੇ।
ਧਰਨਾ ਲੱਗਾ।
ਆਹ ਧੁੱਪ 'ਚ ਦੇਖੋ ਕਿੱਦਾਂ ਸੜਕ 'ਤੇ ਬੈਠੇ ਕਿਸਾਨ, ਅੱਧੇ ਕੁ ਤਾਂ ਬਿਮਾਰ ਹੋਏ ਕਿਸਾਨ ਹੋਣੇ ਇੱਥੇ।
ਕਿੰਨੀ ਦੇਰ ਤੋਂ ਕਿੰਨੀ ਦੇਰ ਤੋਂ ਪਰੇਸ਼ਾਨੀ ਹੈ ਵੀ?
ਇਹ ਤਾਂ ਹੋ ਗਏ ਜੀ ਇਹਨੂੰ ਘੱਟੋ ਘੱਟ ਦਸ ਦਿਨ ਹੋ ਗਏ, ਅਸੀਂ ਪਰੇਸ਼ਾਨੀ 'ਚ ਤੁਰੇ ਫਿਰਦੇ, ਅਸੀਂ ਇਹਨਾਂ ਦੀ ਸੁਣਦੇ ਹੀ ਨਹੀਂ ਇਹ।
ਉੱਥੇ ਹੀ ਧਰਨੇ ਸੰਬੰਧੀ ਸੂਚਨਾ ਮਿਲਣ ਤੇ ਮੌਕੇ ਤੇ ਪੁੱਜੇ ਬਿਜਲੀ ਬੋਰਡ ਦੇ ਐਕਸੀਅਨ ਵੱਲੋਂ ਧਰਨਾਕਾਰੀਆਂ ਨੂੰ ਨਿਰਵਿਘਨ ਲਾਈਟ ਦੇਣ ਦਾ ਭਰੋਸਾ ਦਿੱਤਾ ਗਿਆ ਤੇ ਧਰਨਾ ਖਤਮ ਕਰਵਾਇਆ ਗਿਆ।
ਜਿਹੜੇ ਫੀਡਰ ਅੱਜ ਫਾਲਟੀ ਹੋਏ ਆ ਸਵੇਰ ਦੇ, ਉਹਨਾਂ ਦੀ ਬੱਤੀ ਜਦੋਂ ਹੁਣ ਕਲੀਅਰ ਹੋ ਜਾਂਦੀ ਆ ਤਾਂ ਜਿੰਨੀ ਬੱਤੀ ਰਹਿੰਦੀ ਆ ਉਹ ਤੁਹਾਨੂੰ ਆਪਾਂ ਦਵਾ ਦੇਣੀ ਅੱਜ। ਜਿੰਨੀ ਕੰਪਨਸੇਟ ਕਰਕੇ ਮਿਲਣੀ ਆ ਉਹ ਪੂਰੀ ਕਰਾ ਦੇਣੇ।
ਹੁਣ ਚੱਲ ਪਏ ਸਾਰੇ।
ਦੁਹਾਲਟਾ ਚੱਲ ਗਿਆ, ਬਾਕੀ ਦੋ ਚੱਲ ਪੈਣੇ ਥੋੜੀ ਦੇਰ 'ਚ। ਚੱਲ ਪਿਆ? ਦੱਸੋ ਕਿਹੜੇ ਕਿਹੜੇ ਚੱਲ ਹੁਣ? ਮੇਟੀਆਣਾ ਵੀ ਚੱਲ ਗਿਆ, ਦੁਹਾਲਟਾ ਵੀ ਚੱਲ ਗਿਆ। ਇਹ ਤਿੰਨ ਫੀਡਰ ਤੁਹਾਡੇ ਚੱਲ ਜਾਣੇ ਆ, ਅਸੀਂ ਕੰਪਨਸੇਟ ਵੀ ਕਰਾ ਦਾਂਗੇ।
ਸਰ, ਅੱਜ ਕ- ਕਿਸਾਨਾਂ ਨੇ ਇੱਥੇ ਰੋਡ ਜਾਮ ਕੀਤਾ ਸੀਗਾ ਹੁਸ਼ਿਆਰਪੁਰ ਫਗਵਾੜਾ ਰੋਡ, ਇਹ ਤਾਂ ਕਹਿੰਦੇ ਸੀਗੇ ਅੱਠ ਘੰਟੇ ਬਿਜਲੀ ਜਿਹੜੀ ਮੋਟਰਾਂ ਨੂੰ ਉਹ ਨਹੀਂ ਆ ਰਹੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਦੇ ਬਾਰੇ?
ਸਰ, ਉਹਦੇ ਵਿੱਚ ਇਦਾਂ ਹੈਗੀ ਆ ਕਿ ਅ, ਸਾਡਾ ਜਿਹੜਾ ਸਿਸਟਮ ਹੈ, ਓਵਰਲੋਡਿੰਗ ਕਰਕੇ ਨਾ ਇਸ ਵੇਲੇ ਪਾਵਰ ਕੱਟ ਥੋੜੀ ਜ਼ਿਆਦਾ ਲੱਗ ਰਹੀ ਆ ਤੇ ਪਾਵਰ ਕੱਟ ਨੂੰ ਰਿਡਿਊਸ ਕਰਨ ਲਈ ਆਪਾਂ ਚਲੋ ਆਪਣੇ ਸੀਨੀਅਰ ਅਥਾਰਟੀ ਨਾਲ ਗੱਲ ਕਰ ਰਹੇ ਹਾਂ।
ਜੀ। ਜੀ।
ਇਹਨਾਂ ਦੀ ਜਿੰਨੀ ਵੀ ਜੇ ਕੋਈ ਫਾਲਟੀ ਫੀਡਰ ਹੁੰਦਾ ਤਾਂ ਉਹਦੀ ਸਪਲਾਈ ਤਾਂ ਕੰਪਨਸੇਟ ਹੋ ਜਾਂਦੀ ਆ, ਪਰੰਤੂ ਜਿਹੜੀ ਪਾਵਰ ਕੱਟ ਆਉਂਦੀ ਆ ਉਹ ਪਟਿਆਲਾ ਪੀਸੀ ਪਟਿਆਲਾ ਲਾਉਂਦੇ ਹੈਗੇ ਆ, ਉਹ ਕੰਪਨਸੇਟ ਨਹੀਂ ਹੁੰਦੀ।
ਜੀ। ਜੀ। ਜੀ।
ਇਹ ਪਾਵਰ ਇਹ ਜਿਹੜਾ ਧਰਨਾ ਅੱਜ ਲੱਗਾ ਉਹ ਮੇਨ ਮੇਨਲੀ ਕਿ ਪਾਵਰ ਕੱਟ ਜ਼ਿਆਦਾ ਲੱਗ ਰਹੀ ਹੈ, ਇਸ ਕਰਕੇ ਲੱਗਾ।
ਸਰ, ਕਿਸਾਨ ਕਹਿ ਰਹੇ ਸੀਗੇ ਅਸੀਂ ਅੰਦਰ ਆਣ ਕੇ ਗੱਲ ਕਰਨੀ ਚਾਹ ਰਹੇ ਸੀਗੇ ਤਾਂ ਪਰ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ, ਜਿਹਦੇ ਕਰਕੇ ਇਹ ਰੋਡ ਜਾਮ ਹੋਇਆ।
ਇਹ ਜਿਹੜਾ ਜਿਹੜੀ ਗੇਟ ਦੀ ਗੱਲ ਕਰਦੇ ਨਾ ਤੁਸੀਂ, ਇਹ ਸਾਡੇ ਅੰਡਰ ਨਹੀਂ ਹੈਗਾ, ਇਹ ਪੀਐਸਟੀਸੀਐਲ ਦਾ ਹੈਗਾ ਦਫ਼ਤਰ।
ਜੀ। ਜੀ।
ਤੇ ਉਹਦੇ ਚਲੋ ਉਹਨਾਂ ਦੇ ਸੀਨੀਅਰ ਅਥਾਰਟੀਜ਼ ਨਾਲ ਆਪਾਂ ਗੱਲ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਇਹ ਦਿੱਕਤ ਨਹੀਂ ਆਉਣ ਦੇਵਾਂਗੇ।
ਜੀ। ਤੇ ਹੁਣ ਕਿੱਦਾਂ ਜਿਹੜੀ ਇਹ ਧਰਨਾ ਚੱਕ ਹੋ ਗਿਆ ਜੀ?
ਹਾਂ, ਧਰਨਾ ਚੱਕ ਹੋ ਗਿਆ ਜੀ।
ਤੇ ਕੀ ਵਿਸ਼ਵਾਸ ਦਵਾਇਆ ਤੁਸੀਂ ਉਹਨਾਂ ਨੂੰ, ਕਿਸਾਨਾਂ ਨੂੰ?
ਹੁਣ ਅਸੀਂ ਵਿਸ਼ਵਾਸ ਇਹੋ ਹੀ ਦਵਾਉਂਦੇ ਕਿ ਜਿਹੜੀ ਪਿੱਛੋਂ ਸਪਲਾਈ ਜੋ ਸ਼ਡਿਊਲ 'ਚ ਆਉਂਦੀ ਉਹ ਤੁਹਾਨੂੰ ਕਨ- ਜਿਹੜੇ ਕਿਸਾਨਾਂ ਨੂੰ ਆਪਾਂ ਪੂਰੀ ਸਪਲਾਈ ਦਈਏ।
ਜੀ।